ਕਿਸੇ ਵੀਰ ਨੇ ਇਹੋ ਜਿਹਾ ਸ਼ੈੱਡ ਤਿਆਰ ਕਰਵਾਉਣਾ ਹੋਵੇ, ਸ਼ੈੱਡ ਦੇਖੋ ਤੁਸੀਂ ਕਿੱਡਾ ਸੋਹਣਾ ਵੀ ਸ਼ੇਪ ਸ਼ੈੱਡ ਹੈ, ਬਾਈ ਨਾਲ ਸੰਪਰਕ ਕਰ ਲਿਓ। ਸਾਰਾ ਸਮਾਨ ਵੀ ਬਾਈ ਦਾ ਹੁੰਦਾ, ਲੋਹਾ ਤੱਕ ਵੀ ਬਾਈ ਦਾ ਹੁੰਦਾ, ਲੇਬਰ ਵੀ ਇਹਨਾਂ ਦੀ ਹੁੰਦੀ ਹੈ, ਮਿਸਤਰੀ ਵੀ ਇਹਨਾਂ ਦਾ ਹੁੰਦਾ, ਆਪਾਂ ਸਿਰਫ ਕਾਲ ਕਰਨੀ ਹੈ। ਤੇ ਬਾਕੀ ਤੁਸੀਂ ਬਾਈ ਨੂੰ ਮਿਲ ਵੀ ਸਕਦੇ ਹੋ, ਬੁੱਟਰ ਸਰੀ ਇਹਨਾਂ ਦਾ ਪਿੰਡ ਹੈ, ਕੋਈ ਉਹ ਜਿਹੀ ਗੱਲ ਹੈ ਨਹੀਂਗੀ। ਤੇ ਤੁਸੀਂ ਜੇ ਆਪ ਤਸੱਲੀ ਕਰਕੇ ਆਓਗੇ, ਦੇਖ ਕੇ ਜਾਓਗੇ ਸ਼ੈੱਡ ਇਹਨਾਂ ਦੇ ਬਣੇ ਹੋਏ, ਫੇਰ ਬਾਹਲੀ ਵਧੀਆ ਗੱਲ ਹੋ ਜਾਂਦੀ ਹੈ। ਤੇ ਬਣਵਾਉਣਾ ਹੋਵੇ ਸ਼ੈੱਡ ਕਿਸੇ ਨੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਲਿਓ, ਨੰਬਰ ਆਪਾਂ ਤੁਹਾਨੂੰ ਸਕਰੀਨ ਤੇ। ਇਹ ਆਪਾਂ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰਨਾ ਹਨਾ, ਜੇ ਆਪਾਂ ਕੰਮ ਸ਼ੁਰੂ ਕਰ ਦਈਏ ਖੇਤਾਂ ਦੇ ਵਿੱਚ ਫਿਰ ਤਾਂ ਗੱਲ ਵੱਖਰੀ ਹੋ ਜਾਂਦੀ ਹੈ, ਤੇ ਜੇ ਇਹੋ ਜਿਹਾ ਸ਼ੈੱਡ ਤਿਆਰ ਹੋਵੇ ਫਿਰ ਗੱਲ ਉਦੋਂ ਵੀ ਵੱਖਰੀ ਹੋ ਜਾਂਦੀ ਹੈ, ਕਿਉਂਕਿ ਜੇ ਆਪਾਂ ਪਸ਼ੂਆਂ ਨੂੰ ਖੁੱਲੇ ਮਾਹੌਲ ਦੇ ਵਿੱਚ ਰੱਖਾਂਗੇ ਤਾਂ ਉਹ ਬਿਮਾਰੀ ਤੋਂ ਵੀ ਬਚੇ ਰਹਿਣਗੇ। ਬਾਕੀ ਜਿਹੜਾ ਇਹ ਸ਼ੈੱਡ ਹੈ ਇਹ ਚਾਰੇ ਪਾਸਿਓਂ ਤਾਂ ਹਵਾਦਾਰ ਹੈਗਾ ਹੀ ਹੈਗਾ। ਬਾਕੀ ਤੁਸੀਂ ਸ਼ੈੱਡ ਦਾ ਡਿਜ਼ਾਈਨ ਚੈੱਕ ਕਰੋ, ਖੁਰਨੀ ਇਹਦੇ ਵਿਚਾਲੇ ਆ ਗਈ ਹੈ ਤੇ ਸ਼ੈੱਡ ਬਣਾਇਆ ਹੋਇਆ ਬਾਂਸ ਦਾ। ਇਹਦਾ ਰੀਜਨ ਕੀ ਹੈ ਵੀ ਇਹ ਇੱਕ ਤਾਂ ਠੰਡਾ ਰਹਿੰਦਾ, ਦੂਜਾ ਗੱਲ ਇਹ ਸੋਹਣਾ ਵੀ ਲੱਗਦਾ ਤੇ ਕੁਦਰਤ ਨਾਲ ਜੁੜੀ ਵੀ ਚੀਜ਼ ਆ। ਤੇ ਡੇਅਰੀ ਫਾਰਮਰ ਜਿਹੜੇ ਆਪਣੇ ਹੁਣ ਜ਼ਿਆਦਾਤਰ ਇਹੀ ਸ਼ੈੱਡ ਦੇ ਉੱਤੇ ਕੰਮ ਕਰੀ ਜਾਂਦੇ ਆ। ਤੇ ਪਸ਼ੂ ਤੁਸੀਂ ਵੇਖ ਸਕਦੇ ਹੋ ਵਿੱਚ ਕਿਵੇਂ ਖੜੇ ਆ। ਇਹ ਸ਼ੈੱਡ ਦੀ ਆਪਾਂ ਤੁਹਾਡੇ ਨਾਲ ਸਾਰੀ ਡਿਟੇਲ ਸਾਂਝੀ ਕਰਨੀ ਹੈ ਵੀ ਕਿੰਨੇ ਪਸ਼ੂ ਇਹਦੇ ਵਿੱਚ ਰਹਿ ਸਕਦੇ ਆ, ਕਿੰਨੇ ਬਾਈ ਕਿੰਨੇ ਦਾ ਇਹ ਸ਼ੈੱਡ ਹੈ, ਕਿੰਨਾ ਇਹਦੇ ਉੱਤੇ ਖਰਚਾ ਆ ਜਾਂਦਾ। ਤੇ ਇਸ ਟਾਈਮ ਆਪਾਂ ਖੜੇ ਆ ਜੀ ਪਿੰਡ ਸ਼ੇਰੋਂ ਦੇ ਵਿੱਚ। ਇਹ ਪਿੰਡ ਬਾਈ ਜੀ ਕਿਹੜੇ ਏਰੀਏ ਦੇ ਵਿੱਚ ਰਹਿ ਜਾਂਦਾ?
ਇਹ ਬਈ ਚੀਮੇ ਦੇ ਨੇੜੇ ਆ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ।
ਅੱਛਾ, ਚੀਮੇ ਦੇ ਨੇੜੇ ਆ, ਸੰਗਰੂਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਹੈ ਦੇ ਵਿੱਚ।
ਇਹ ਪਿੰਡ ਸ਼ੇਰੋਂ, ਜ਼ਿਲ੍ਹਾ ਸੰਗਰੂਰ ਬਾਈ।
ਹੂੰ, ਠੀਕ ਹੈ ਜੀ।
ਹਾਂਜੀ,
ਬਾਈ ਇਹ ਸ਼ੈੱਡ ਹੈ ਜਿਹੜਾ, ਇਹ ਕਿੰਨੇ ਬਾਈ ਕਿੰਨੇ ਦਾ ਸ਼ੈੱਡ ਹੈ?
ਇਹ ਬਾਈ ਸੱਤਰ ਬਾਈ ਚਾਲੀ ਦਾ ਸ਼ੈੱਡ ਆ।
ਸੱਤਰ ਬਾਈ ਚਾਲੀ ਦਾ ਸ਼ੈੱਡ ਹੈ। ਤੇ ਇਹਦੇ ਵਿੱਚ ਕਿੰਨੇ ਜਾਨਵਰ ਰਹਿ ਸਕਦੇ? ਜਿਵੇਂ ਇਧਰੋਂ ਆਪਾਂ ਗਿਣਤੀ ਕਰੀਏ, ਇੱਕ ਪਾਸੇ ਕਿੰਨੇ ਪਸ਼ੂ ਹੈ ਤੇ ਇਧਰਲੇ ਪਾਸੇ ਕਿੰਨੇ ਪਸ਼ੂ ਹੈ?
ਇਹ ਬਾਈ ਇਧਰਲੇ ਪਾਸੇ ਆਪਾਂ ਪਸ਼ੂ ਗਿਣ ਸਕਦੇ ਹਾਂ, ਜਿਵੇਂ ਇਧਰਲੇ ਪਾਸੇ ਪਸ਼ੂਆਂ ਦੀ ਐਡਜਸਟਮੈਂਟ ਜੇ ਕਰਨੀ ਹੋਵੇ, ਠੀਕ ਆ।
ਹੂੰ,
ਇੱਧਰ ਬਾਈ ਜੀ ਛੱਤੀ ਪਸ਼ੂਆਂ ਦਾ ਪ੍ਰਬੰਧ ਹੈ ਇਹਦੇ ਵਿੱਚ ਵਧੀਆ।
ਛੱਤੀ ਪਸ਼ੂ ਹੈ ਦੋਨੇ ਪਾਸੇ, ਇੱਕ ਪਾਸੇ ਅਠਾਰਾਂ ਅਠਾਰਾਂ ਪਸ਼ੂ ਹਨਾ, ਅੱਡੋ ਅੱਡ ਖਾਨੇ ਬਣੇ ਹੋਏ ਆ।
ਸਾਰਾ ਸਾਰਾ ਦੋ ਦੋ ਚਾਰ। ਹਾਂ
ਹੁਣ ਆ ਜਾਈਏ ਆਪਾਂ ਇਹ ਸ਼ੈੱਡ ਦੇ ਖਰਚੇ ਦੇ ਉੱਤੇ ਵੀ ਖਰਚਾ ਕਿੰਨਾ ਕੁ ਆਇਆ।
ਹਾਂਜੀ,
ਪਹਿਲਾਂ ਏਰੀਆ ਕਿੰਨਾ ਦੱਸਿਆ ਸੀ ਤੁਸੀਂ, ਕਿੰਨੇ ਬਾਈ ਕਿੰਨੇ ਦਾ?
ਏਰੀਆ ਸੱਤਰ ਚਾਲੀ ਆ ਬਾਈ।
ਸੱਤਰ ਚਾਲੀ ਦਾ ਇਹ ਏਰੀਆ, ਸੱਤ ਚੌਕ ਅਠਾਈ ਸੌ ਸਕੁਅਰ ਫੁੱਟ ਦਾ ਇਹ ਸ਼ੈੱਡ ਹੋ ਗਿਆ।
ਹਾਂ ਬਾਈ,
ਤੇ ਇਹਦੇ ਵਿੱਚ ਖਰਚਾ ਕਿੰਨਾ ਕੁ ਆ ਗਿਆ, ਮੋਟਾ ਮੋਟਾ ਦੱਸੋ ਸਾਨੂੰ, ਫੇਰ ਆਪਾਂ ਕੱਲੀ ਕੱਲੀ ਚੀਜ਼ ਦੀ ਗੱਲ ਕਰਾਂਗੇ।
ਮੋਟੇ ਮੋਟੇ ਦੀ ਗੱਲ ਕਰਕੇ ਬਈ ਇਹ ਛੇ ਲੱਖ ਰੁਪਏ ਦਾ ਖਰਚਾ ਆ ਗਿਆ। ਜਿਵੇਂ ਆਹ ਪਿੱਲਰ ਬਣਿਆ ਲੋਹੇ ਦੇ ਨਾ, ਥੱਲੜਲੇ ਬੱਜਰੀ ਦਾ ਸੀ, ਬੱਜਰੀ ਦਾ ਕੋਈ ਇਹਦੇ ਚ ਹੈ ਨਹੀਂ ਰੋਲ, ਬੱਜਰੀ ਦਾ ਘਰ ਵਾਲੇ ਦਾ ਮਾਲਕ ਦਾ ਸੀਗਾ, ਫਰਮੇ ਭਰਾਏ ਆ ਜਿਹੜੇ ਆਪਾਂ ਹਨਾ।
ਹੂੰ, ਠੀਕ ਹੈ। ਹੂੰ,
ਉਦੋਂ ਉੱਪਰ ਆਹ ਸਾਢੇ ਤਿੰਨ ਲੱਖ ਦਾ ਲੋਹਾ ਪਿਆ, ਢਾਈ ਲੱਖ ਰੁਪਏ ਆਪਾਂ ਲਿਆ।
ਸਾਢੇ ਤਿੰਨ ਲੱਖ ਦਾ ਲੋਹਾ ਜਿਹੜਾ ਸਣੇ ਪਿੱਲਰ ਤੇ ਆ ਉੱਤੇ ਕੈਂਚੀਆਂ ਬੰਨੀਆਂ ਹੋਈਆਂ, ਇਹ ਸਾਰਾ ਸਾਢੇ ਤਿੰਨ ਲੱਖ ਦਾ।
ਹੂੰ ਸਾਢੇ ਤਿੰਨ ਲੱਖ ਦਾ ਬਾਈ। ਇਹਦੇ ਵਿੱਚ ਥੋੜਾ ਜਿਹਾ ਮਜ਼ਬੂਤੀ ਬਾਹਲੀ ਕਰਨੀ ਪੈਂਦੀ ਹੈਗੀ ਸ਼ੈੱਡ ਦੀ, ਜ਼ਿਆਦਾ ਮਜ਼ਬੂਤੀ ਚਾਹੀਦੀ ਹੈਗੀ ਇਹਦੀ, ਫਿਰ ਜਾ ਕੇ ਸ਼ੈੱਡ ਕਾਮਯਾਬ ਆ।
ਹੂੰ ਹੂੰ, ਠੀਕ ਹੈ।
ਚਾਦਰ ਨਾਲੋਂ ਥੋੜਾ ਜਿਹਾ ਮਹਿੰਗਾ ਪੈਂਦਾ, ਠੰਡਾ ਰਹਿੰਦਾ।
ਹੂੰ
ਇਹਦੇ ਵਿੱਚ ਜਿਹੜੀ ਕੁਆਲਿਟੀ ਆ ਆਪਣੀ ਇਹ ਬਬਲ ਸ਼ੀਟ ਵੀ ਵਿੱਚ ਪੈਣ ਲੱਗ ਪਈ ਸ਼ੈੱਡਾਂ ਦੇ ਅੱਜ ਕੱਲ੍ਹ ਹੁਣ ਆਪਣਾ ਆਪਦੇ ਸ਼ੈੱਡਾਂ ਦੇ ਵਿੱਚ।
ਨਹੀਂ, ਆਪਾਂ ਮਟੀਰੀਅਲ ਕਿਹੜਾ ਕਿਹੜਾ ਪਾਉਣੇ ਆ ਸ਼ੈੱਡ ਦੇ ਵਿੱਚ, ਸਾਰੀ ਗੱਲ ਦੱਸੋ ਸਾਨੂੰ।
ਇਹਦੇ ਵਿੱਚ ਬਈ ਜਿਵੇਂ ਆਪਣਾ ਲੋਹਾ ਹੋ ਗਿਆ ਨਾ, ਚੰਗੀ ਕੁਆਲਿਟੀ ਦਾ ਲੋਹਾ ਹੋ ਗਿਆ।
ਹੂੰ
ਜੇ ਆਪਾਂ ਲੋਹਾ ਦੀ ਕੰਪਨੀ ਦੇ ਚੱਲ ਦਿਆਂਗੇ, ਉਹਦੇ ਹਿਸਾਬ ਨਾਲ ਰੇਟ ਅਪ ਡਾਊਨ ਹੁੰਦਾ ਰੋਜ਼ ਦਾ, ਠੀਕ ਹੈ।
ਹੂੰ ਠੀਕ ਹੈ, ਲੋਹੇ ਦਾ ਰੇਟ ਅਪ ਡਾਊਨ ਹੁੰਦਾ ਰਹਿੰਦਾ।
ਤੇ ਇਹਦੇ ਵਿੱਚ ਲੋਹੇ ਸਾਡਾ ਕੰਮ ਕੀ ਹੁੰਦਾ, ਸੁਣ ਲਾ ਬਾਈ, ਕੁਆਲਿਟੀ ਵੀ ਦੱਸਾਂਗੇ, ਕੰਮ ਵੀ ਦੱਸਾਂਗੇ ਕੀ ਕਿੱਥੋਂ ਤੱਕ ਸਾਡਾ ਹੁੰਦਾ।
ਹੂੰ ਹੂੰ ਹੂੰ
ਜਿਵੇਂ ਹੁਣ ਥੱਲੜ ਦੇ ਪੋਜੀਸ਼ਨ ਹੋ ਗਈ, ਇਹ ਪੋਜੀਸ਼ਨ ਜੇ ਕਈ ਵਾਰੀ ਮਾਲਕ ਕਹਿੰਦਾ ਬਈ ਬਜਰੀ ਵੀ ਤੁਹਾਡੀ, ਰੇਤਾ ਵੀ ਤੁਹਾਡਾ, ਉਹ ਤਾਂ ਹੋਰ ਰੇਟ ਹੈ। ਜਿਵੇਂ ਇਹ ਇੱਥੇ ਬਜਰੀ ਸੀਮੈਂਟ ਇਹਨਾਂ ਦਾ ਸੀਗਾ, ਚਾਰ ਦੀਵਾਰੀ ਪਿੱਲਰ ਭਰਾਏ ਸੀਗੇ ਕੋਲੇ ਸਾਡੇ ਮਿਸਤਰੀ ਨੇ ਖੜ ਕੇ।
ਹੂੰ ਹੂੰ ਹੂੰ
ਉਦੋਂ ਉੱਪਰ ਜਿਹੜਾ ਕੰਮ ਆ ਜਾਂਦਾ ਲੋਹੇ ਦਾ, ਰੰਗ ਦਾ, ਜਿਵੇਂ ਆਪਣਾ ਆ ਜਾਂਦਾ ਗਾ ਉੱਪਰ ਮਟੀਰੀਅਲ ਦਾ ਆ ਜਾਂਦਾ ਗਾ, ਬਾਂਸ ਪਾੜਿਆ ਬਾਂਸ ਹਾਈਡਰ ਪਾਇਆ ਵਾ ਡਿਜ਼ਾਈਨ, ਕਾਨਾ ਪੈਂਦਾ, ਕਾਨੇ ਉੱਪਰ ਡਬਲ ਵੀ ਪੈਂਦਾ ਸੀ ਪਹਿਲਾਂ, ਹੁਣ ਇਹ ਤੇ ਬਬਲ ਸ਼ੀਟ ਪੈਣ ਲੱਗ ਪਈ ਬਾਰਾਂ ਐਮ ਐਮ ਦੀ।
ਹੂੰ ਹੂੰ ਹੂੰ
ਉਹਦੇ ਕਾਰਨ ਸਿਉਂਕ ਵੀ ਨਹੀਂ ਪੈਂਦੀ ਕਿਸੇ ਕਾਰਨ ਕਿਸੇ ਗੱਲ। ਅੱਗੇ ਹੁਣ ਰੁੱਤ ਮੁਤਾਬਕ ਸਾਰਾ ਹਰ ਥਾਂ ਜਗ੍ਹਾ ਨਹੀਂ ਮਿਲਦਾ, ਬਬਲ ਸ਼ੀਟ ਪੈਂਦੀ ਹੈ ਬਾਰਾਂ ਚੌਦਾਂ ਐਮ ਐਮ ਪਾਈ ਜਾਂਦੇ ਆ, ਉਹਦੇ ਉੱਪਰ ਕਾਗਜ਼ ਪੈ ਜਾਂਦਾ, ਕਾਗਜ਼ ਦੇ ਉੱਪਰ ਮਿੱਟੀ ਪੈ ਗਈ, ਉੱਤੋਂ ਪੱਕਾ ਹੋ ਜਾਂਦਾ ਸ਼ੈੱਡ ਬਾਈ, ਇਹ
ਹੂੰ ਹੂੰ ਅੱਛਾ, ਉੱਤੋਂ ਆਪਾਂ ਸੀਮੈਂਟ ਨਾਲ ਪੱਕਾ ਕੀਤਾ ਵਾ।
ਪੱਕਾ ਹੋ ਜਾਂਦਾ।
ਠੀਕ ਹੈ, ਉੱਤੋਂ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਸ਼ੈੱਡ ਇਹ ਚੜ੍ਹ ਕੇ ਵੀ ਕਿਵੇਂ ਹੈਗਾ।
ਹੂੰ
ਤੇ ਇਹਦੇ ਵਿੱਚ ਸਕੁਅਰ ਫੁੱਟ ਦਾ ਖਰਚਾ ਕਿੰਨਾ ਕੁ ਆਜੂ ਬਈ, ਜੇ ਸਕੁਅਰ ਫੁੱਟ ਦੀ ਗੱਲ ਕਰੀਏ ਤਾਂ?
ਸਕੁਅਰ ਫੁੱਟ ਦੀ ਜੇ ਗੱਲ ਕਰੀਏ ਮੋਟਾ ਮੋਟੀ ਇਹ ਜਿਵੇਂ ਇਹ ਸ਼ੈੱਡ ਆ ਬਾਈ, ਇਹ ਤਾਂ ਮੇਰੇ ਹਿਸਾਬ ਨਾਲ ਜੇ ਸੱਤਰ ਬਾਈ ਚਾਲੀ ਦੇ ਸ਼ੈੱਡ ਦੀ ਗੱਲ ਕਰੀਏ ਦੋ ਸੌ ਰੁਪਏ ਸਕੁਅਰ ਫੁੱਟ ਬਹਿ ਜਾਂਦਾ।
ਦੋ ਸੌ ਰੁਪਈਆ ਸਕੁਅਰ ਫੁੱਟ, ਸਾਰਾ ਸਾਰਾ ਲੇਬਰ ਵੀ ਤੁਹਾਡੀ, ਸਾਰਾ ਸਮਾਨ ਵੀ ਤੁਹਾਡਾ, ਲੋਹਾ ਵੀ ਤੁਹਾਡਾ, ਤੇ ਵੈਲਡਰ ਵੀ ਵੈਲਡਰ ਵੀ ਤੁਹਾਡਾ ਵਿੱਚ ਹੀ।
ਹਾਂਜੀ ਹਾਂਜੀ, ਲੋਹਾ ਵੀ ਵਧੀਆ ਕੁਆਲਿਟੀ ਦਾ ਲੋਹੇ ਤੇ ਜਾ ਕੇ ਵੈਲਡਰ ਵੀ ਆ ਗਿਆ ਇਹਦੇ ਚ, ਰੰਗ ਵਾਲਾ ਵੀ ਬੰਦਾ ਆ ਗਿਆ ਸਾਡਾ ਸਾਰਾ।
ਅੱਛਾ, ਰੰਗ ਵੀ ਤੁਸੀਂ ਕਰਕੇ ਦਿੰਦੇ ਆ, ਵੈਲਡਰ ਵੀ ਤੁਹਾਡਾ ਆ ਜਾਂਦਾ, ਤੇ ਜਿੰਨੀ ਲੇਬਰ ਆਊਗੀ, ਜਿੰਨਾ ਖਰਚਾ ਆਉਣਾ, ਸਾਰਾ ਕੁਝ ਤੁਹਾਡਾ ਆ।
ਹਾਂਜੀ ਹਾਂਜੀ ਹਾਂਜੀ,
ਉਤਲਾ ਸਮਾਨ ਵੀ ਤੁਸੀਂ ਆਪ ਪਾਉਣੇ ਹੋ ਹਨਾ?
ਇਹ ਸਾਰਾ ਟੋਟਲ ਸ਼ੈੱਡ ਹੀ ਸਾਡਾ ਬਣ ਜਾਂਦਾ, ਅਗਲੇ ਨੇ ਜਗ੍ਹਾ ਦੇ ਦੇਣੀ ਹੈ।
ਦੋ ਸੌ ਰੁਪਈਆ ਸਕੁਅਰ ਫੁੱਟ ਦੇ ਵਿੱਚ।
ਹਾਂਜੀ, ਦੋ ਸੌ ਰੁਪਏ।
ਜਿਹੜਾ ਸੀਮੈਂਟ ਪਾਉਣੇ ਉਹ ਵਿੱਚ ਹੀ ਹੁੰਦਾ?
ਸੀਮੈਂਟ ਜਿਹੜਾ ਹੈਗਾ ਬਾਈ ਇਹਦੇ ਵਿੱਚ ਲਗਭਗ ਸੀਮੈਂਟ ਬਾਈ ਵੱਲੋਂ ਪੈ ਗਿਆ ਸੀ ਛੇ ਲੱਖ ਦੇ ਵਿੱਚ ਹੀ ਭੁਗਤ ਗਿਆ ਸੀ। ਜਿਹੜਾ ਸੀਮੈਂਟ ਹੁੰਦਾ ਬਾਈ ਇਹ ਅਲੱਗ ਤੋਂ ਹੀ ਹੁੰਦਾ।
ਹੂੰ ਅੱਛਾ, ਸੀਮੈਂਟ ਮਾਲਕ ਦਾ ਹੁੰਦਾ ਹਨਾ।
ਹਾਂਜੀ,
ਤੇ ਬਾਈ ਇਹਦੀ ਆਪਾਂ ਫਿਰ ਹਾਈਟ ਕਿੰਨੀ ਕੁ ਰੱਖਦੇ ਆ ਉਸ ਹਿਸਾਬ ਨਾਲ? ਤੁਸੀਂ ਕਹਿੰਦੇ ਸੀ ਵੀ ਇਹ ਗਰਮੀਆਂ ਦੇ ਵਿੱਚ ਠੰਡਾ ਰਹਿੰਦਾ, ਤੇ ਹਾਈਟ ਵੀ ਤਾਂ ਫਿਰ ਉਹਦੇ ਹਿਸਾਬ ਨਾਲ ਹੀ ਰੱਖਣੀ ਪੈਂਦੀ ਆਪਾਂ ਨੂੰ, ਉੱਚਾ ਨੀਵਾਂ ਪਸ਼ੂਆਂ ਦੇ ਹਿਸਾਬ ਨਾਲ, ਜੇ ਆਪਾਂ ਡੇਅਰੀ ਫਾਰਮ ਵਾਸਤੇ ਸ਼ੈੱਡ ਬਣਾਉਣੇ ਆ।
ਪਸ਼ੂਆਂ ਦੇ ਹਿਸਾਬ ਨਾਲ ਹਾਈਟ ਸਾਈਡ ਬਈ ਇਹਦੀ ਗਿਆਰਾਂ ਚੱਲ ਜਾਂਦੀ ਆ
ਹੂੰ ਸਾਈਡ ਤੋਂ ਇਹ ਗਿਆਰਾਂ ਫੁੱਟ ਹੈਗਾ,
ਤੇ ਸੈਂਟਰ ਸਾਢੇ ਤੇਰਾਂ ਚੌਦਾਂ ਚੱਲ ਜਾਂਦਾ।
ਸੈਂਟਰ ਸਾਢੇ ਤੇਰਾਂ ਫੁੱਟ ਤੇ ਚੌਦਾਂ ਤੇ ਆਪਾਂ ਰੱਖਿਆ ਹਨਾ।
ਹਾਂਜੀ
ਤੇ ਕਿੰਨੇ ਇਹ ਸੀਗਾ ਸੱਤਰ ਬਾਈ ਚਾਲੀ ਦਾ, ਤੇ ਇਹਦੇ ਵਿੱਚ ਕੈਂਚੀਆਂ ਕਿੰਨੀਆਂ ਪਾਈਆਂ ਆਪਾਂ, ਕਿੰਨੀ ਕਿੰਨੀ ਵਾਟ ਤੇ ਪਾਈਆਂ?
ਹਾਂਜੀ, ਸੱਤ ਕੈਂਚੀਆਂ ਇਹਦੇ ਵਿੱਚ ਬਾਈ ਦਸ ਫੁੱਟ ਤੇ ਕੈਂਚੀ ਚੱਲਦੀ ਆ।
ਦਸ ਫੁੱਟ ਤੇ ਕੈਂਚੀ ਚੱਲਦੀ ਆ।
ਹਾਂਜੀ,
ਤੇ ਪਿੱਲਰ ਜਿਹੜੀਆਂ ਪਾਈਪਾਂ ਇਹ ਵੀ ਦਸ ਦਸ ਫੁੱਟ ਤੇ ਹੋਣਗੀਆਂ ਹਨਾ?
ਇਹ ਦਸ ਦਸ ਫੁੱਟ ਤੇ ਸਾਰਾ ਵਾਇਆ ਹੀ ਦਸ ਫੁੱਟ ਤੇ ਕੰਮ ਕਰਦਾ, ਨਹੀਂ ਤਾਂ ਬਾਈ ਇਹ ਲਿਪ ਜਾਂਦਾ, ਕਿਉਂਕਿ ਇਹ ਤੇ weight ਹੁੰਦਾ ਜ਼ਿਆਦਾ, ਕਿਉਂਕਿ ਇਹ ਕਿਹੜਾ ਨਟ ਬੋਲਟ ਕੱਸਿਆ ਜਾਂਦਾ, ਇਹ ਮਿੱਟੀ ਦੇ ਭਾਰ ਨਾਲ ਹੀ ਦੱਬਿਆ ਜਾਂਦਾ ਬਸ।
ਠੀਕ ਹੈ, ਮਿੱਟੀ ਦੇ ਭਾਰ ਨਾਲ। ਤੇ ਬਾਈ ਇਹਨੂੰ ਬਾਂਸ ਦਾ ਸ਼ੈੱਡ ਦੇਖ ਕੇ ਸਾਰੇ ਲੋਕ ਕਹਿੰਦੇ ਵੀ ਸਿਉਂਖ ਨਾ ਪੈ ਜਾਂਦੀ ਹੋਵੇ, ਇਹਦੀ ਗਾਰੰਟੀ ਵਾਰੰਟੀ ਕੀ ਲੈਂਦੇ ਹੋ ਤੁਸੀਂ?
ਹਾਂ ਬਾਈ, ਇਹਦੀ ਆਪਾਂ ਆਪਦੇ ਲਈ ਗਾਰੰਟੀ ਇਹ ਵੀ ਸਿਉਂਕ ਵਾਸ ਨੂੰ ਨਹੀਂ ਲੱਗਦੀ ਹੁੰਦੀ ਛੇਤੀ, ਠੀਕ ਆ।
ਠੀਕ ਹੈ।
ਗਾਰੰਟੀ ਤਾਂ ਇਹਦੀ ਵਿੱਚ ਜਿਹੜੀ ਕੁਆਲਿਟੀ ਚੇਂਜ ਹੋਈ ਜਾਂਦੀ ਰਹਿੰਦੀ। ਹੁਣ ਇਹ ਵੀ ਇੱਕ ਝੋਨੇ ਤੇਰਾ ਰੁੱਤ ਆ ਯਾਰ।
ਤੇ ਲਓ ਜੀ ਬਾਈ, ਬਾਕੀ ਬਣਾ ਕਿੱਥੇ ਦਿੰਦੇ ਹੋ ਸ਼ੈੱਡ ਤੁਸੀਂ ਫਿਰ ਜੇ ਬਣਵਾਉਣੇ ਹੋਣ?
ਆਲ ਪੰਜਾਬ ਦੇ ਵਿੱਚ ਬਈ ਸ਼ੈੱਡ ਬਣਾ ਦਿੰਦੇ ਆ। ਤੇ ਜਿਹੜੀ ਬੁਕਿੰਗ ਆ ਬਈ, ਬੁਕਿੰਗ ਦੋ ਮਹੀਨੇ ਪਹਿਲਾਂ।
ਲਓ ਜੀ, ਬੁਕਿੰਗ ਬਾਈ ਕਹਿੰਦਾ ਦੋ ਮਹੀਨੇ ਤੁਹਾਨੂੰ ਪਹਿਲਾਂ ਕਰਾਉਣੀ ਪੈਣੀ ਹੈ।
ਹੂੰ।
ਤੇ ਜੇ ਕਿਸੇ ਵੀਰ ਨੇ ਇਹੋ ਜਿਹਾ ਸ਼ੈੱਡ ਤਿਆਰ ਕਰਵਾਉਣਾ ਹੋਵੇ, ਸ਼ੈੱਡ ਦੇਖੋ ਤੁਸੀਂ ਕਿੱਡਾ ਸੋਹਣਾ ਵੀ ਸ਼ੇਪ ਸ਼ੈੱਡ ਹੈ, ਬਾਈ ਨਾਲ ਸੰਪਰਕ ਕਰ ਲਿਓ। ਸਾਰਾ ਸਮਾਨ ਵੀ ਬਾਈ ਦਾ ਹੁੰਦਾ, ਲੋਹਾ ਤੱਕ ਵੀ ਬਾਈ ਦਾ ਹੁੰਦਾ, ਲੇਬਰ ਵੀ ਇਹਨਾਂ ਦੀ ਹੁੰਦੀ ਹੈ, ਮਿਸਤਰੀ ਵੀ ਇਹਨਾਂ ਦਾ ਹੁੰਦਾ, ਆਪਾਂ ਸਿਰਫ ਕਾਲ ਕਰਨੀ ਹੈ। ਤੇ ਬਾਕੀ ਤੁਸੀਂ ਬਾਈ ਨੂੰ ਮਿਲ ਵੀ ਸਕਦੇ ਹੋ, ਬੁੱਟਰ ਸਰੀ ਇਹਨਾਂ ਦਾ ਪਿੰਡ ਹੈ, ਕੋਈ ਉਹ ਵੀ ਗੱਲ ਹੈ ਨਹੀਂਗੀ। ਤੇ ਤੁਸੀਂ ਜੇ ਆਪ ਤਸੱਲੀ ਕਰਕੇ ਆਓਗੇ, ਦੇਖ ਕੇ ਜਾਓਗੇ ਸ਼ੈੱਡ ਇਹਨਾਂ ਦੇ ਬਣੇ ਹੋਏ, ਫੇਰ ਬਾਹਲੀ ਵਧੀਆ ਗੱਲ ਹੋ ਜਾਂਦੀ ਹੈ। ਤੇ ਬਣਵਾਉਣਾ ਹੋਵੇ ਸ਼ੈੱਡ ਕਿਸੇ ਨੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਲਿਓ, ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਤੇ ਆਪਾਂ ਇਸੇ ਤਰ੍ਹਾਂ ਹੀ ਹੋਰ ਵੀ ਤੁਹਾਨੂੰ ਡੇਅਰੀ ਫਾਰਮ ਦਿਖਾਵਾਂਗੇ, ਹੋਰ ਵੀ ਬਹੁਤ ਤਰ੍ਹਾਂ ਦੇ ਸ਼ੈੱਡ ਦਿਖਾਵਾਂਗੇ, ਡੇਅਰੀ ਫਾਰਮ ਦੇ ਰਿਲੇਟਡ, ਫਾਰਮਿੰਗ ਦੇ ਰਿਲੇਟਡ ਕੋਈ ਵੀ ਵੀਡੀਓ, ਕੋਈ ਵੀ ਜਾਣਕਾਰੀ ਤੁਹਾਨੂੰ ਚਾਹੀਦੀ ਹੋਵੇ, ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਇਸੇ ਦੇ ਨਾਲ ਆਪਾਂ ਕਰਦੇ ਹਾਂ ਵੀਡੀਓ ਨੂੰ ਸਮਾਪਤ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਤੁਸੀਂ ਕਮੈਂਟ ਵੀ ਜ਼ਰੂਰ ਕਰਿਆ ਕਰੋ।